ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਅੱਜ ਦੀ ਇਹ ਅਸੀਂ ਛੋਟੀ ਜੀ ਵੀਡੀਓ ਬਣਾ ਰਹੇ ਹਾਂ, ਉਹਦੇ ਵਿੱਚ ਅਸੀਂ ਜਿਹੜੀ ਹਫਤਾਵਾਰੀ ਰਿਪੋਰਟ ਆ ਜਿਹੜੀ, ਉਹ ਤਾਂ ਤੁਹਾਨੂੰ ਜ਼ਰੂਰ ਦਵਾਂਗੇ ਨਾਲ ਦੀ ਨਾਲ, ਪਰ ਅਸੀਂ ਨਾਲ ਜਿਹੜੇ ਬੇਰੁਜ਼ਗਾਰੀ ਦੇ ਦਰ ਦੇ ਨੰਬਰ ਆਏ ਨੇ ਕੈਨੇਡਾ ਦੇ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨੇ ਚਾਹੁੰਦੇ ਹਾਂ, ਕਿਉਂਕਿ ਜਿਹੜੀ ਕੈਨੇਡਾ ਦੀ ਇਕਨੋਮੀ ਦੇ ਉੱਪਰ ਹੁਣ ਟੈਰਿਫਸ ਦੀ ਜਿਹੜਾ ਹੈਗਾ ਅਸਰ, ਉਹ ਕਾਫੀ ਹੱਦ ਤੱਕ ਦਿਖਾਈ ਦੇਣ ਲੱਗ ਗਿਆ। ਜਿੰਨਾ ਲੰਬਾ ਸਮਾਂ ਇਹ ਜਾਂਦਾ ਜਾਊਗਾ, ਉਨਾ ਹੀ ਇਹਦਾ ਡੈਮੇਜ ਜ਼ਿਆਦਾ ਹੋਣ ਦੇ ਹੈਗੇ ਨੇ ਚਾਂਸਸ। ਤੇ ਉਹਦੇ 'ਚ ਇਹ ਰਿਹਾ ਵੀ ਕੈਨੇਡਾ ਦੇ ਵਿੱਚ ਜਿਹੜੀ ਅਨਇੰਪਲੋਇਮੈਂਟ ਸੀ, ਉਹ 7% ਨੂੰ ਹਿੱਟ ਕਰ ਚੁੱਕੀ ਆ ਤੇ ਅਲਬਰਟਾ ਦੀ ਤਕਰੀਬਨ 7.4 ਤੇ ਰਹੀ। ਕੈਲਗਰੀ ਆ ਜਿਹੜਾ, ਉਹ 7.8 ਤੇ ਰਿਹਾ, ਪਰ ਐਡਮਿੰਟਨ ਆ ਜਿਹੜਾ, ਉਹ 7.3% ਤੇ ਰਿਹਾ। ਤੇ ਆਪਣੇ ਅਲਬਰਟਾ ਦੇ ਵਿੱਚ ਸਭ ਤੋਂ ਵਧੀਆ ਜਿਹੜਾ ਸ਼ਹਿਰ ਹੈ ਇਸ ਵਕਤ ਹੈਗਾ ਜਿੱਥੇ ਅਨਇੰਪਲੋਇਮੈਂਟ ਘੱਟ ਆ, ਉਹ ਹੈਗੀ 5.2%, ਉਹ ਹੈਗੀ ਆ ਲੈਥਬ੍ਰਿਜ ਦੀ। ਤੇ ਆਪਾਂ ਗੱਲ ਕਰਦੇ ਹੁਣ ਕੈਲਗਰੀ ਦੀ ਰੀਅਲ ਐਸਟੇਟ ਮਾਰਕੀਟ ਦੀ। ਤੁਹਾਨੂੰ ਪਤਾ ਹੀ ਹੈ ਵੀ ਕਾਫੀ ਸਲੋ ਚੱਲ ਰਹੀ ਹੈ, ਪ੍ਰਾਈਸਸ ਵੀ ਕਾਫੀ ਰਿਡਿਊਸ ਹੋ ਰਹੀਆਂ ਨੇ ਤੇ ਨਵੀਆਂ ਲਿਸਟਿੰਗਸ ਆਈਆਂ ਪਿਛਲੇ ਇੱਕ ਹਫ਼ਤੇ 'ਚ 1073, ਬੈਕ ਔਨ the market 113। Price ਜਿਹੜੀ ਘਟੀ ਪ੍ਰਾਪਰਟੀਆਂ ਦੀ, ਉਹ ਸੀਗੀਆਂ 815 ਪ੍ਰਾਪਰਟੀਆਂ, ਪ੍ਰਾਈਸ ਵਧੀ 21 ਪ੍ਰਾਪਰਟੀਆਂ ਦੀ, 551 ਪ੍ਰਾਪਰਟੀਆਂ ਪੈਂਡਿੰਗ ਰਹੀਆਂ ਤੇ 597, 600 ਦੇ ਨੇੜੇ ਪ੍ਰਾਪਰਟੀ ਸੀਗੀਆਂ ਜਿਹੜੀਆਂ ਸੋਲਡ ਹੋਈਆਂ ਇੱਕ ਹਫ਼ਤੇ 'ਚ। 199 ਪ੍ਰਾਪਰਟੀਆਂ ਐਕਸਪਾਇਰ ਹੋਈਆਂ, 9 ਪ੍ਰਾਪਰਟੀਆਂ ਵਿਡਰਾਨ ਹੋਈਆਂ, 318 ਪ੍ਰਾਪਰਟੀਆਂ ਟਰਮੀਨੇਟਡ ਹੋਈਆਂ। ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਰੀਅਲ ਐਸਟੇਟ ਬਾਰੇ ਜਾਣਕਾਰੀ ਚਾਹੀਦੀ ਹੋਵੇ ਤਾਂ ਮੈਨੂੰ ਜਰੂਰ ਕੰਟੈਕਟ ਕਰਿਓ। ਮੇਰਾ ਫੋਨ ਨੰਬਰ ਹੈ 403 699 2345।